ਆ ਵੀ ਕਿਸੇ ਦੇ ਘਰ
ਆ ਜਿਹੜੇ ਹਾਲਾਤ ਤੁਸੀਂ ਦੇਖ ਲਓ, ਕਿਸ ਤਰ੍ਹਾਂ ਦੇ ਹਾਲਾਤ ਆ। ਆ ਦੇਖੋ, ਬਿਸਤਰੇ ਬਾਹਰ ਲਾਈ ਤੇ ਤਰਪਾਲਾ ਪਾ ਕੇ ਜਿਹੜਾ ਕਿਸ ਤਰ੍ਹਾਂ। ਇਹ ਮੈਂ ਸਰਕਾਰਾਂ ਦੀਆਂ ਅੱਖਾਂ ਖੋਲਣਾ ਚਾਹੁੰਦਾ ਵਾਂ, ਕਿਸ ਤਰ੍ਹਾਂ ਦੇ ਹਾਲਾਤ ਆ ਦੇਖੋ। ਪਾਪਾ ਜੀ, ਆਇਆ ਕੋਈ ਤੁਹਾਨੂੰ ਇੱਥੇ ਕੋਈ ਇਹ ਦੇਖਣ ਤੁਹਾਡੇ ਕੋਈ?
ਨਹੀਂ ਜੀ, ਅਜੇ ਨਹੀਂ ਆਇਆ ਕੋਈ ਵੇਖਣ ਸਾਡੇ।
ਨਹੀਂ ਹੈ।
ਨਹੀਂ ਹੈ।
ਨਹੀਂ ਆਇਆ, ਬੜਾ ਮਾੜਾ ਹਾਲ ਜੇ ਸਾਡਾ।
ਆਵੇ ਝੂਠ ਮਾਰ ਤੇ ਮੈਂ ਤੇ ਅੱਗੇ ਮ- ਮਰਿਆ ਪਿਆ, ਮੈਂ ਝੂਠ ਮਾਰਿਆ।
ਹਾਂਜੀ, ਪੰਜ ਛੇ ਦਿਨ ਅਸੀਂ ਬਾਹਰ ਰਹੇ ਆ, ਬੜੇ ਔਖੇ ਰਹੇ ਆ। ਪੰਜ ਛੇ ਦਿਨ ਕਿਸੇ ਦੇ ਘਰ ਹੀ ਰੋਟੀ ਪਾਣੀ ਖਾਂਦੇ ਆ।
ਦਵਾਈ ਖੁਣਾ ਦਵਾਈ ਖੁਣਾ ਔਖੇ ਰਹੇ।
ਤੇ ਸਰਕਾਰ ਵੱਲੋਂ ਨਹੀਂ ਆਇਆ ਬੰਦਾ ਕੋਈ?
ਨਹੀਂ ਜੀ, ਇਹੋ ਹੀ ਆਂਦੇ ਰਹੇ ਵੀ ਘੋਨੇ ਮਾਛੀ ਵੱਲ ਨੂੰ ਜਾਣਾ, ਘੋਨੇ ਮਾਛੀ ਵੱਲ ਨੂੰ ਜਾਣਾ ਆ। ਬੜੀ ਤੰਗੀ ਰਹੀ ਜੇ ਸਾਨੂੰ ਬਹੁਤ ਜ਼ਿਆਦਾ, ਬੜੀ ਮੁਸ਼ਕਲ ਜੇ। ਬੱਚੇ ਸਾਡੇ ਹੱਥੜੀ ਜੱਟਾਂ ਨਾਲ ਕਰਨ ਡਏ ਆ।
ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਤੁਹਾਡੇ ਪਿੰਡ ਦੇ ਬਣੇ ਹੋਏ ਆ? ਕੋਈ ਆਇਆ?
ਭਾਜੀ, ਸਾਡਾ ਥਾਂ ਨਹੀਂ, ਥਾਂ ਨਹੀਂ ਹੈਗਾ, ਅਸੀਂ ਬਗਾਨੇ ਘਰ ਚ ਰਹਿਣ ਡਏ ਜੀ।
ਅੱਛਾ ਜੀ।
ਭਾਜੀ, ਆ ਵੇਖ ਸਾਡੇ ਮਾੜੇ ਘਰ ਜੇ ਡਿੱਗੇ ਜੀ, ਢੱਠੇ ਜੀ।
ਜੀ।
ਇਹੋ ਘਰ ਚ ਰਹਿਣ ਡੇ ਜੀ, ਕਿਸੇ ਦੇ ਘਰ ਚ ਰਹਿਣ ਡੇ ਜੀ, ਡਰਦੇ ਫਿਰਦੇ ਪਾਣੀ ਦੇ ਰਾਤ ਵੇਖ ਸਾਡੇ।
ਅਜਨਾਲਾ ਦੇ ਪਿੰਡ ਗਿੱਲਾਵਾਲੀ ਦੇ ਵਿੱਚ ਅਸੀਂ ਖੜੇ ਆ ਤੇ ਜਿਹੜੇ ਮਜ਼ਦੂਰ ਪਰਿਵਾਰ ਨੇ ਉਹਨਾਂ ਦੇ ਹਾਲਾਤ ਤੁਹਾਨੂੰ ਦਿਖਾਣ ਆਏ ਆ ਅਸੀਂ ਆਪਣੇ ਚੈਨਲ ਦੇ ਥਰੂ। ਇਹ ਤੁਸੀਂ ਹਾਲਾਤ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਜਗ੍ਹਾ ਦੇ ਉੱਤੇ ਰੋਟੀ ਪਾਣੀ ਬਣਾਈ ਜਾਂਦੀ ਸੀ ਇਹਨਾਂ ਦੀ। ਤੇ ਜਦੋਂ ਦਾ ਪਾਣੀ ਆਇਆ ਵਾ, ਇਹ ਨਾ ਤਾਂ ਕੋਈ ਇਹਨਾਂ ਦੇ ਕੋਲੋਂ ਨੌਕਰੀ ਆ, ਦਿਹਾੜੀ ਦੱਪੇ ਕਰਨ ਵਾਲੇ ਬੰਦੇ ਆ। ਬਾਥਰੂਮ ਦੇ ਵੀ ਹਾਲਾਤ ਦਿਖਾ ਦਿੰਦੇ ਤੁਹਾਨੂੰ ਕਿਸ ਤਰ੍ਹਾਂ ਦੇ ਹਾਲਾਤ ਆ। ਜਿਹੜੇ ਗਰੀਬ ਪਰਿਵਾਰ ਆ, ਸਰਕਾਰ ਜਿਹੜੀਆਂ ਵਾ ਵਾਅਦੇ ਤਾਂ ਬਹੁਤ ਕਰਦੀਆਂ ਪਰ ਸਾਰ ਲੈਣ ਜਿਹੜਾ ਕੋਈ ਨਹੀਂ ਆ ਸਕਦਾ। ਇਹ ਦੇਖੋ, ਪੂਰੀ ਫੈਮਿਲੀ ਬੈਠੀ ਹੋਈ ਆ ਤੇ ਤੁਹਾਨੂੰ ਅੰਦਰ ਦੇ ਹਾਲਾਤ ਪਹਿਲਾਂ ਦਿਖਾ ਦਿੰਦੇ ਹਾਂ, ਫਿਰ ਗੱਲਬਾਤ ਕਰਦੇ ਆ ਥੋੜੀ। ਤੇ ਆਹ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਜਿਹੜੇ ਕਮਰੇ ਆ। ਆਹ ਦੇਖੋ ਕਿਸ ਤਰ੍ਹਾਂ ਜਿਹੜਾ ਹੁਣ ਇਹ ਥੱਲੇ ਜਿਹੜੀ ਜ਼ਮੀਨ ਜਿਹੜੀ ਬਹਿ ਰਹੀ ਹੈ ਤੇ ਉਸ ਤੋਂ ਬਾਅਦ ਇਹ ਤਰੇੜਾਂ ਦੇ ਨਿਸ਼ਾਨ ਦੇਖ ਸਕਦੇ ਹੋ ਪਾਣੀ ਤੋਂ ਬਾਅਦ। ਆਹ ਹਾਲਾਤ ਇਹਨਾਂ ਦੇ ਸਾਰੇ। ਤੇ ਹੁਣ ਆਹ ਦਰਵਾਜ਼ੇ ਦੇਖੋ, ਆਹ ਦਰਵਾਜ਼ੇ ਪੂਰੀ ਤਰ੍ਹਾਂ ਜਿਹੜੇ ਟੁੱਟ ਚੁੱਕੇ ਆ ਪਾਣੀ ਦੇ ਨਾਲ, ਜਿਹੜਾ ਥੱਲੇ ਜਾ ਰਿਹਾ ਵਾ ਸਾਰੇ। ਆ ਤੁਸੀਂ ਦੇਖ ਸਕਦੇ ਹੋ ਥੱਲੇ। ਤੇ ਇਹ ਹਾਲਾਤ ਆ ਸਾਰੇ, ਕਿਸ ਤਰ੍ਹਾਂ ਦੇ ਹਾਲਾਤ ਪਿੰਡਾਂ ਦੇ ਵਿੱਚ ਬਣੇ ਹੋਏ ਆ ਤੇ ਸਰਕਾਰ ਦਾ ਕੋਈ ਵੀ ਅਫਸਰ ਜਾਂ ਕੋਈ ਵੀ ਕੋਈ ਨੁਮਾਇੰਦਾ ਜਿਹੜਾ ਇੱਥੇ ਨਹੀਂ ਪਹੁੰਚਿਆ। ਤੇ ਇਹ ਹਾਲਾਤ ਆ ਪਿੰਡਾਂ ਦੇ। ਤੇ ਸਾਡੇ ਚੈਨਲ ਦੇ ਥਰੂ ਅਸੀਂ ਇਹੀ ਦਿਖਾਉਣਾ ਚਾਹੁੰਦੇ ਆ ਕਿ ਸੋਸ਼ਲ ਮੀਡੀਆ ਤੇ ਖਬਰਾਂ ਤਾਂ ਬਹੁਤ ਆਉਂਦੀਆਂ ਵਾ, ਲੋਕ ਫੋਟੋਆਂ ਖਿਚਵਾ ਕੇ ਜਿਹੜੇ ਚਲੇ ਜਾਂਦੇ, ਪਰ ਇਹਨਾਂ ਦੀ ਹੈਲਪ ਕਰਨ ਕੋਈ ਵੀ ਨਹੀਂ ਆਉਂਦਾ। ਤੇ ਬਾਲਿਆਂ ਵਾਲੀਆਂ ਛੱਤਾਂ ਵਾ। ਤੇ ਹੁਣ ਗੱਲਬਾਤ ਕਰਦੇ ਨੇ ਤੇ ਪਾਪਾ ਜੀ ਬੈਠੇ ਹੋਏ। ਪਾਪਾ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ।
ਸਤਿ ਸ਼੍ਰੀ ਅਕਾਲ।
ਪਾਪਾ ਜੀ, ਆਇਆ ਕੋਈ ਤੁਹਾਨੂੰ ਇੱਥੇ ਕੋਈ ਇਹ ਦੇਖਣ ਤੁਹਾਡੇ ਕੋਈ?
ਨਹੀਂ ਜੀ, ਅਜੇ ਨਹੀਂ ਆਇਆ ਕੋਈ ਵੇਖਣ ਸਾਡੇ।
ਨਹੀਂ ਹੈ।
ਨਹੀਂ ਹੈ।
ਨਹੀਂ ਆਇਆ, ਬੜਾ ਮਾੜਾ ਹਾਲ ਜੇ ਸਾਡਾ।
ਆਵੇ ਝੂਠ ਮਾਰ ਤੇ ਮੈਂ ਤੇ ਅੱਗੇ ਮ- ਮਰਿਆ ਪਿਆ, ਮੈਂ ਝੂਠ ਮਾਰਿਆ।
ਹਾਂਜੀ, ਪੰਜ ਛੇ ਦਿਨ ਅਸੀਂ ਬਾਹਰ ਰਹੇ ਆ, ਬੜੇ ਔਖੇ ਰਹੇ ਆ। ਪੰਜ ਛੇ ਦਿਨ ਕਿਸੇ ਦੇ ਘਰ ਹੀ ਰੋਟੀ ਪਾਣੀ ਖਾਂਦੇ ਆ।
ਦਵਾਈ ਖੁਣਾ ਦਵਾਈ ਖੁਣਾ ਔਖੇ ਰਹੇ, ਪੈਸਾ ਹੀ ਨਹੀਂ ਜੁੜਿਆ,
ਬੜੀ ਸਾਨੂੰ ਬਹੁਤ ਮੁਸ਼ਕਲ ਕਿਤੇ ਸਾਡੇ।
ਤੇ ਤੁਹਾਨੂੰ ਕੋਈ ਦੇਖਣ ਨਹੀਂ ਆਇਆ ਇੱਥੇ? ਦਵਾਈ ਦਾਰੂ ਤੁਹਾਨੂੰ ਦੇਣ ਨਹੀਂ ਆਇਆ ਕੋਈ?
ਹਾਂਜੀ, ਦਾਨੇ ਦਵਾਈ ਸਾਨੂੰ ਦੇ ਕੇ ਗਏ ਆ।
ਕੁਛ ਨਹੀਂ ਦਵਾਈ।
ਤੇ ਸਰਕਾਰ ਵੱਲੋਂ ਨਹੀਂ ਆਇਆ ਬੰਦਾ ਕੋਈ?
ਹਾਂ। ਨਹੀਂ ਜੀ, ਇਹੋ ਹੀ ਆਂਦੇ ਰਹੇ ਵੀ ਘੋਨੇ ਮਾਛੀ ਵੱਲ ਨੂੰ ਜਾਣਾ, ਘੋਨੇ ਮਾਛੀ ਵੱਲ ਨੂੰ ਜਾਣਾ ਆ।
ਅੱਛਾ ਜੀ।
ਬੜੀ ਤੰਗੀ ਰਹੀ ਜੇ ਸਾਨੂੰ ਬਹੁਤ ਜ਼ਿਆਦਾ, ਬੜੀ ਮੁਸ਼ਕਲ ਜੇ। ਬੱਚੇ ਸਾਡੇ ਹੱਥੜੀ ਜੱਟਾਂ ਨਾਲ ਕਰਨ ਡਏ ਆ।
ਹਾਂ,
ਬੜਾ ਸਾਡਾ ਮਾੜਾ ਹਾਲ ਜੇ।
ਤੇ ਬੱਚੇ ਕੀ ਕਰਦੇ ਤੁਹਾਡੇ?
ਬੱਚੇ ਜੱਟਾਂ ਦਾ ਹੀ ਕੰਮ ਕਰਨ ਡਏ ਨੇ।
ਅੱਛਾ ਜੀ।
ਹਾਂਜੀ।
ਬੜੀ ਮੁਸ਼ਕਲ ਜੋ ਜੱਟਾਂ ਦੇ ਕੰਮ ਡਏ ਕਰਨ।
ਤੇ ਮੈਂ ਮੈਂ ਮੰਜੀ ਤੇ
ਤੇ ਹੀ ਅਸੀਂ ਮੰਜੀ ਤੇ ਹੀ ਬਿਮਾਰ ਸ਼ਮਾਰ ਰਹਿਣ ਡਏ ਜੇ। ਤਾਂ ਵੇਖ ਲਓ ਜੀ, ਸਾਡਾ ਹਾਲ ਬਹੁਤ ਸਾਡਾ ਮਾੜਾ ਹਾਲ ਜੇ। ਹਾਂਜੀ, ਬੜਾ ਸਾਡਾ।
ਤੇ ਕਿੰਨੇ ਜੀ ਆ ਜੀ ਆਪਣੇ?
ਭਾਈ ਕਿੰਨੇ ਜੇ ਬਾਰਾਂ ਨੇ ਘਰ ਚ ਨਹੀਂ, ਮੈਂ ਬਾਰਾਂ ਜੀ ਘਰ ਦੇ ਵਿੱਚ ਰਹਿੰਦੇ ਜੇ।
ਤੇ ਤੁਸੀਂ ਦੇਖ ਸਕਦੇ ਹੋ ਦੋਸਤੋ, ਬਹੁਤ ਸਾਰੇ ਲੋਕ ਜਿਹੜੇ ਆ ਉਹ ਸੋਸ਼ਲ ਮੀਡੀਆ ਤੇ ਫੋਟੋਆਂ ਖਿਚਵਾ ਕੇ ਚਲੇ ਜਾਂਦੇ ਆ ਕਿ ਅਸੀਂ ਰਾਸ਼ਨ ਵੰਡ ਰਹੇ ਆ। ਇਹ ਹਾਲਾਤ ਆ ਗਰੀਬ ਪਰਿਵਾਰ ਦੇ। ਨਾ ਤਾਂ ਹੁਣ ਚਲੋ ਖੇਤਾਂ ਦੇ ਵਿੱਚ ਫਸਲ ਪੂਰੀ ਤਬਾਹ ਹੋ ਚੁੱਕੀ ਆ ਤੇ ਹੁਣ ਦਿਹਾੜੀ ਦੱਪਾ ਵੀ ਬੰਦਾ ਕਿੱਥੇ ਕਰੂਗਾ? ਤੇ ਮੈਂ ਸਰਕਾਰ ਨੂੰ ਵੀ ਇਹੀ ਅਪੀਲ ਕਰਦਾ, ਇਸ ਤਰ੍ਹਾਂ ਦੇ ਹਾਲਾਤ ਦੇਖੋ ਆ ਕੇ ਕਿਸ ਤਰ੍ਹਾਂ ਬੱਚੇ ਵੀ ਪਾਲ ਰਹੇ ਆ ਇਹ ਤੇ ਦਿਹਾੜੀ ਦੱਪਾ ਕਿੱਦਾਂ ਕਰੂਗੇ? ਸਾਰੇ ਹਾਲਾਤ ਤੁਸੀਂ ਦੇਖ ਹੀ ਲਏ ਆ ਕਮਰਿਆਂ ਦੇ, ਕਿਸ ਤਰ੍ਹਾਂ ਛੱਤਾਂ ਜਿਹੜੀਆਂ ਤਰੇੜਾਂ ਵੱਡੀਆਂ ਵੱਡੀਆਂ। ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਤੁਹਾਡੇ ਪਿੰਡ ਦੇ ਬਣੇ ਹੋਏ ਆ? ਕੋਈ ਆਇਆ?
ਭਾਜੀ, ਸਾਡਾ ਤਾਂ ਥਾਂ ਨਹੀਂ ਥਾਂ ਨਹੀਂ ਹੈਗਾ, ਅਸੀਂ ਬਗਾਨੇ ਘਰ 'ਚ ਰਹਿਣ ਡਏ ਜੀ।
ਅੱਛਾ ਜੀ।
ਹਾਂਜੀ, ਆਓ ਬ- ਉਹ ਜੇ ਘਰ ਜੇ ਤੇ ਅਸੀਂ ਉਹਨਾਂ ਦੇ ਵਿੱਚ ਰਹਿਣ ਡੇ ਤਾਂ ਸਾਡਾ ਥਾਂ ਆ ਜੀ।
ਅੱਛਾ ਜੀ।
ਹਾਂਜੀ, ਸਾਡਾ ਨਾ ਕੋਈ ਵੀ ਨਾ ਕਮਰੇ ਹੀ ਆ ਤਾਂ ਅਸੀਂ ਆਪਾਂ ਵੀ ਬਗਾਨੇ ਘਰ 'ਚ ਰਹਿਣ ਡੇ, ਸਾਡਾ ਸਮਾਨ ਸਾਰਾ ਵੀ ਇਸ ਤਰ੍ਹਾਂ ਹੋ ਗਿਆ ਖਰਾਬ।
ਕਿੱਥੇ ਹੈ ਤੁਹਾਡਾ ਸਮਾਨ?
ਉਧਰ ਆ।
ਆਇਓ ਦਿਖਾਓ।
ਬਗਾਨਾ ਘਰ ਜੇ। ਚਲੋ ਗਰੀਬ ਵਾਲਿਆਂ ਨੂੰ ਪੈਸਾ ਤੇ ਲੱਗ।
ਤੇ ਹੁਣ ਤੁਹਾਨੂੰ ਦਿਖਾ ਦਿੰਦੇ ਆ ਹੋਰ ਵੀ ਹਾਲਾਤ ਇੱਥੇ ਦੇ, ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਗਿੱਲਾਵਾਲੀ ਪਿੰਡ ਦੇ ਵਿੱਚ ਅਸੀਂ। ਓਏ ਹੋਏ ਹੋਏ, ਆਹ ਦੇਖੋ ਜੀ,
ਆਹ ਵੇਖੋ ਸਾਡਾ, ਆਹ ਵੇਖੋ ਵੀ ਕਿਸੇ ਦੇ ਘਰ ਰਹਿਣ।
ਆਹ ਜਿਹੜੇ ਹਾਲਾਤ ਤੁਸੀਂ ਦੇਖ ਲਓ ਕਿਸ ਤਰ੍ਹਾਂ ਦੇ ਹਾਲਾਤ ਆ। ਆਹ ਦੇਖੋ, ਬਿਸਤਰੇ ਬਾਹਰ ਲਾਈ ਤੇ ਤਰਪਾਲਾ ਪਾ ਕੇ ਜਿਹੜਾ ਕਿਸ ਤਰ੍ਹਾਂ। ਇਹ ਮੈਂ ਸਰਕਾਰਾਂ ਦੀਆਂ ਅੱਖਾਂ ਖੋਲਣਾ ਚਾਹੁੰਦਾ ਵਾਂ, ਕਿਸ ਤਰ੍ਹਾਂ ਦੇ ਹਾਲਾਤ ਆ ਦੇਖੋ। ਆਹ ਲੱਕੜਾਂ ਲਾ ਕੇ ਉੱਤੇ ਤਰਪਾਲ ਪਾ ਕੇ ਰਹਿਣ ਡਏ ਆ। ਦੇਖੋ, ਇੱਥੇ ਹੀ ਰੋਟੀ ਪਕਾ ਰਹੇ ਆ ਤੇ ਇੱਥੇ ਹੀ ਸਾਰਾ ਕੁਝ ਕਰਨ ਡਏ ਆ। ਕਿਸ ਤਰ੍ਹਾਂ ਦੇ ਹਾਲਾਤ ਆ। ਇਹ ਮਜ਼ਦੂਰ ਪਰਿਵਾਰ ਆ। ਆਪਾਂ ਬਾਕੀ ਘਰਾਂ ਦੇ ਵਿੱਚ ਜਾਂਦੇ, ਇੱਥੇ ਰਾਸ਼ਨ ਪਹੁੰਚ ਰਿਹਾ, ਪਰ ਇਹ ਘਰਾਂ ਦੇ ਵਿੱਚ ਵੀ ਆ ਕੇ ਜਿਹੜਾ ਸਰਕਾਰਾਂ ਨੂੰ ਦੇਖਣਾ ਚਾਹੀਦਾ, ਜਿਹੜੇ ਸਮਾਜ ਸੇਵਕ ਆ, ਉਹਨਾਂ ਨੂੰ ਵੀ ਆਉਣਾ ਚਾਹੀਦਾ ਵਾ, ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਉਹ ਬਣੇ ਹੋਏ। ਭਾਜੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਬਣੇ ਹੋਏ ਆ, ਕਿਸ ਤਰ੍ਹਾਂ ਦੇਖੋ ਮੀਂਹ ਕਣੀ ਜਿਹੜਾ, ਕੀ ਕਹਿਣਾ ਚਾਹੁੰਦੇ ਹੋ ਦੇਖੋ?
ਭਾਜੀ, ਆਹ ਵੇਖ ਸਾਡੇ ਮਾੜੇ ਘਰ ਜੇ ਡਿੱਗੇ ਜੀ, ਢੱਠੇ ਜੀ।
ਜੀ।
ਇਹੋ ਘਰ ਚ ਰਹਿਣ ਡੇ ਜੀ, ਕਿਸੇ ਦੇ ਘਰ ਚ ਆਪਾਂ ਰਹਿਣ ਡੇ ਜੀ, ਡਰਦੇ ਫਿਰਦੇ ਪਾਣੀ ਦੇ ਰਾਤ ਵੇਖ ਸਾਡੇ।
ਤੇ ਅੰਦਰ ਵੀ ਤੁਹਾਨੂੰ ਦਿਖਾ ਦਿੰਨੇ ਹਾਲਾਤ ਕਿਸ ਤਰ੍ਹਾਂ ਦੇ ਆ। ਤੇ ਇਹ ਗਰੀਬ ਪਰਿਵਾਰ ਆ, ਮਜ਼ਦੂਰ ਪਰਿਵਾਰ ਦਾ ਹਾਲਾਤ ਕੋਈ ਨਹੀਂ ਦੇਖਾ।
ਸਾਰੀਆਂ ਪੇਟੀਆਂ ਪਈਆਂ, ਇਹ ਤਾਂ ਬਗਾਨੇ ਘਰ 'ਚ ਰਹਿਣ ਡੇ ਜੀ।
ਆ ਦੇਖੋ ਕਿਸ ਤਰ੍ਹਾਂ ਬਗਾਨੇ ਘਰਾਂ ਦੇ ਵਿੱਚ ਇਹ ਰਹਿ ਰਹੇ ਆ।
ਆਹ ਵੇ ਅੱਗੇ ਵੇਖੋ ਭਾਜੀ, ਆਹ ਵੇ ਸਾਰੇ ਡਿੱਗਣ ਡੇ।
ਉਹਦੇ ਤਰੇੜਾਂ ਜਿਹੜੀਆਂ ਆਈਆਂ ਪਈਆਂ, ਸਾਰੀਆਂ ਤਰੇੜਾਂ ਆ ਚੁੱਕੀਆਂ। ਇਹਨਾਂ ਦੇ ਘਰੇ ਕੋਈ ਨਹੀਂ ਆ ਕੇ ਦੇਖਦਾ।
ਆਹ ਵੇ ਅਸੀਂ ਪੇਟੀ ਲਿਆ ਕੇ ਰੱਖਿਆ, ਆਪਾਂ ਕਿੱਥੇ ਰੱਖੀਏ?
ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਇੱਥੇ ਬਣੇ ਹੋਏ ਆ। ਤੇ ਸੋਸ਼ਲ ਮੀਡੀਆ ਤੇ ਖਬਰਾਂ ਤਾਂ ਬਹੁਤ ਲਵਾਉਂਦੇ ਆ, ਫੋਟੋਆਂ ਪਾ ਦਿੰਦੇ ਆ ਖਿੱਚ ਖਿੱਚ ਕੇ ਕਿ ਅਸੀਂ ਹੈਲਪ ਕਰਦੇ। ਇਹਨਾਂ ਦੇ ਮਜ਼ਦੂਰ ਪਰਿਵਾਰ ਆ ਜਿਹੜੇ ਗਰੀਬ ਪਰਿਵਾਰ ਆ, ਉਹਨਾਂ ਦੇ ਘਰ ਕੋਈ ਨਹੀਂ ਦੇਖ ਸਕਦਾ ਆ ਕੇ। ਤੇ ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਅਸੀਂ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।